ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਹਾਂ Patiala Shahi Pagg ਦੀ, ਜਿਹਦੀ ਲੈਂਥ ਹੈਗੀ ਆ 5.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਜਿਹੜਾ ਆਪਾਂ ਨੇ ਪਹਿਲਾ ਲੜ ਲਗਾਉਣਾ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣਾ, ਉਸਦੇ ਦੋਨੇ ਪੱਲੇ ਬਰਾਬਰ ਕਰਕੇ ਉਹਨਾਂ ਦੋਨੇ ਪੱਲਾਂ ਨੂੰ ਫੋਲਡ ਕਰਕੇ ਤੇ ਬੈਕ ਤੱਕ ਹੁਣ ਜਿਹੜਾ ਆਪਣਾ ਇਸ ਲੜ ਨੂੰ ਸਾਫ਼ ਕਰਕੇ ਇਸ ਲੜ ਦੇ ਉੱਤੇ ਹੱਥ ਫੇਰ ਕੇ ਜਿਹੜਾ ਬੈਕ ਤੱਕ ਲੜ ਨੂੰ ਜਿਹੜਾ ਆਪਾਂ ਸਾਫ਼ ਕਰਾਂਗੇ। ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ ਤੇ ਹੁਣ ਇਸ ਤੋਂ ਅਗਲਾ ਲੜ ਲਗਾਉਣਾ। ਉਸ ਲੜ ਨੂੰ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਕੇ ਤੇ ਇਸ ਲੜ ਨੂੰ ਜਿਹੜਾ ਆਪਾਂ ਹਲਕਾ ਜਿਹਾ ਖੋਲਾਂਗੇ ਤੇ ਲੜ ਨੂੰ ਉੱਪਰੋਂ ਇੱਕ ਵਾਰ ਫੋਲਡ ਕਰਕੇ ਤੇ ਫਰੰਟ ਦੇ ਉੱਤੇ ਜਿਹੜਾ ਆਪਾਂ ਇਸ ਲੜ ਨੂੰ ਡਬਲ ਫੋਲਡ ਕਰ ਦੇਣਾ। ਫਿਰ ਉਸ ਤੋਂ ਬਾਅਦ ਇਸ ਲੜ ਨੂੰ ਜਿਹੜਾ ਆਪਾਂ ਬੈਕ ਤੱਕ ਹੁਣ ਸਾਫ਼ ਕਰਾਂਗੇ ਤੇ ਹੁਣ ਇਸ ਲੜ ਦੇ ਵਿੱਚ ਬਾਜ ਫੇਰ ਕੇ ਜਿਹੜਾ ਆਪਣਾ ਇਸ ਲੜ ਦਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਆਪਾਂ ਨੇ ਜਿਹੜਾ ਸੈੱਟ ਕਰ ਲੈਣਾ ਜੀ। ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਹਲਕਾ ਖਿੱਚਾਂਗੇ। ਅੱਖ ਤੱਕ ਖਿੱਚਣ ਤੋਂ ਬਾਅਦ ਫਰੰਟ ਦੇ ਉੱਤੇ ਰੱਖ ਕੇ ਲੜ ਨੂੰ ਇੱਕ ਵਾਰ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਵਲਾਂ ਨੂੰ ਖਿੱਚ ਕੇ ਤੇ ਜਿਹੜਾ ਆਪਾਂ ਲੜ ਨੂੰ ਡਬਲ ਫੋਲਡ ਕਰ ਦੇਣਾ ਜੀ। ਡਬਲ ਫੋਲਡ ਕਰਨ ਤੋਂ ਬਾਅਦ ਹੁਣ ਇਸ ਲੜ ਨੂੰ ਜਿਹੜਾ ਆਪਾਂ ਬੈਕ ਤੱਕ ਸਾਫ਼ ਕਰ ਲੈਣਾ। ਬੈਕ ਤੱਕ ਜਿਹੜਾ ਲੜ ਨੂੰ ਸਾਫ਼ ਕਰਨ ਤੋਂ ਬਾਅਦ ਤੇ ਇਸ ਲੜ ਦੇ ਉੱਤੇ ਹੱਥ ਫੇਰ ਕੇ ਜਿਹੜਾ ਆਪਣੇ ਇਸ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਜੀ। ਹੁਣ ਇਸ ਲੜ ਦੇ ਵਿੱਚ ਆਪਾਂ ਨੇ ਜਿਹੜਾ ਬਾਜ ਫੇਰ ਕੇ ਇਸ ਲੜ ਦਾ ਜਿਹੜਾ ਆਪਣਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਸੈੱਟ ਕਰ ਲੈਣਾ। ਇਹਨਾਂ ਪੇਚਾਂ ਜਿਹੜਾ ਆਪਣਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ, ਕਿਸੇ ਵੀ ਪੇਚ ਦਾ ਜਿਹੜਾ ਆਪਣਾ ਫਾਸਲਾ ਉਹ ਵੱਧ ਘੱਟ ਨਹੀਂ ਰੱਖਾਂਗੇ। ਹੁਣ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਆਪਾਂ ਜਿਹੜਾ ਬੈਕ ਤੋਂ ਪਿੰਚ ਕਰਕੇ ਤੇ ਲੜ ਨੂੰ ਅੱਖ ਤੱਕ ਖਿੱਚ ਲੈਣਾ ਤੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਕੇ ਤੇ ਫਰੰਟ ਦੇ ਉੱਤੋਂ ਰੱਖ ਕੇ ਲੜ ਨੂੰ ਡਬਲ ਫੋਲਡ ਕਰਕੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਲੜ ਨੂੰ ਆਪਾਂ ਉੱਪਰੋਂ ਵੀ ਜਿਹੜਾ ਇੱਕ ਵਾਰ ਫੋਲਡ ਕਰਨਾ। ਫਿਰ ਉਸ ਤੋਂ ਬਾਅਦ ਇਸ ਲੜ ਨੂੰ ਹੁਣ ਬੈਕ ਤੱਕ ਜਿਹੜਾ ਆਪਾਂ ਸਾਫ਼ ਕਰਨਾ ਜੀ। ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਤੇ ਇਸ ਲੜ ਦੇ ਉੱਤੇ ਹੱਥ ਫੇਰ ਕੇ ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ ਜੀ। ਤੇ ਹੁਣ ਇਸ ਲੜ ਦੇ ਵਿੱਚ ਆਪਾਂ ਨੇ ਬਾਜ ਫੇਰ ਕੇ ਜਿਹੜਾ ਆਪਣਾ ਇਸ ਲੜ ਦਾ ਫਾਸਲਾ ਆਊਗਾ, ਉਸ ਫਾਸਲੇ ਨੂੰ ਆਪਾਂ ਨੇ ਸੈੱਟ ਕਰ ਲੈਣਾ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਆਪਾਂ ਜਿਹੜਾ ਪੰਜਵਾਂ ਲੜ ਲਗਾਉਣਾ, ਪੰਜਵੇਂ ਲੜ ਨੂੰ ਬੈਕ ਤੋਂ ਪਿੰਚ ਕਰਕੇ ਤੇ ਜਿਹੜਾ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ। ਉਸ ਤੋਂ ਬਾਅਦ ਅੱਖ ਤੱਕ ਲੜ ਨੂੰ ਖਿੱਚ ਕੇ ਜਿਹੜਾ ਆਪਣਾ ਉਸ ਦਾ ਵਾਧੂ ਕੱਪੜਾ ਆਊਗਾ, ਉਸ ਕੱਪੜੇ ਨੂੰ ਜਿਹੜਾ ਆਪਾਂ ਨੇ ਅੰਦਰ ਨੂੰ ਫੋਲਡ ਕਰ ਦੇਣਾ। ਅੰਦਰ ਨੂੰ ਫੋਲਡ ਕਰਨ ਤੋਂ ਬਾਅਦ ਫਰੰਟ ਦੇ ਉੱਤੋਂ ਰੱਖ ਕੇ ਜਿਹੜਾ ਲੜ ਨੂੰ ਇੱਕ ਵਾਰ ਫੋਲਡ ਕਰਕੇ ਫਿਰ ਜਿਹੜਾ ਲੜ ਨੂੰ ਆਪਾਂ ਡਬਲ ਫੋਲਡ ਕਰਕੇ ਤੇ ਇਸ ਤੋਂ ਬਾਅਦ ਲੜ ਨੂੰ ਉੱਪਰੋਂ ਫੋਲਡ ਕਰਨਾ ਜੀ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਫਰੰਟ ਦੇ ਉੱਤੋਂ ਲੜ ਨੂੰ ਡਬਲ ਫੋਲਡ ਕਰਕੇ ਤੇ ਇਸ ਲੜ ਦੇ ਉੱਤੇ ਹੱਥ ਫੇਰ ਕੇ ਜਿਹੜਾ ਆਪਾਂ ਬੈਕ ਤੱਕ ਲੜ ਨੂੰ ਸਾਫ਼ ਕਰ ਲੈਣਾ ਜੀ।
ਇਸ ਲੜ ਨੂੰ ਜਿਹੜਾ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਕੇ ਤੇ ਬੈਕ ਤੱਕ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਜਿਹੜਾ ਆਪਾਂ ਨੇ ਪੰਜਵਾਂ ਲੜ ਲਗਾਇਆ ਸੀਗਾ, ਉਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਜਿਹੜਾ ਆਪਣਾ ਉਸ ਲੜ ਦਾ ਫਾਸਲਾ ਆਊਗਾ, ਉਸ ਫਾਸਲੇ ਨੂੰ ਆਪਾਂ ਨੇ ਜਿਹੜਾ ਸੈੱਟ ਕਰ ਲੈਣਾ। ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ, ਉਹਨਾਂ ਪੇਚਾਂ ਦਾ ਵੀ ਜਿਹੜਾ ਆਪਣਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ। ਉੱਪਰਲੇ ਪੇਚਾਂ ਦਾ ਫਾਸਲਾ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ। ਡਬਲ ਸ਼ੀਸ਼ੇ ਵਿੱਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਚ ਦਾ ਫਾਸਲਾ ਵੱਧ ਜਾਂ ਘੱਟ ਹੋਊਗਾ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਫਾਸਲਾ ਸੈੱਟ ਕਰ ਸਕਦੇ ਹੋ। ਜਿਹੜੀ ਆਪਣੇ ਬਾਕੀ ਪੱਗ ਦੀ ਸੈਟਿੰਗ ਹੋਊਗੀ, ਉਹ ਵੀ ਜਿਹੜੀ ਆਪਾਂ ਕਰੀ ਜਾਣੀ ਹੈ ਜੀ। ਤੇ ਹੁਣ ਜਿਹੜਾ ਆਪਾਂ ਕਲਗੀ ਲੜ ਦੇ ਲਈ ਪੱਗ ਪੈਨ ਲਗਾਵਾਂਗੇ, ਜਿੱਥੋਂ ਆਪਾਂ ਨੇ ਛੇਵਾਂ ਲੜ ਫੋਲਡ ਕੀਤਾ ਸੀ, ਛੇਵੇਂ ਲੜ ਦੇ ਉੱਪਰ ਰੱਖ ਕੇ ਜਿਹੜਾ ਆਪਾਂ ਨੇ ਪੱਗ ਪੈਨ ਲਗਾ ਦੇਣਾ। ਉਸ ਤੋਂ ਬਾਅਦ ਜਿਹੜਾ ਆਪਣਾ ਕਲਗੀ ਲੜ ਹੋਊਗਾ, ਕਲਗੀ ਲੜ ਦੇ ਪੂਣੀ ਨੂੰ ਖੋਲ੍ਹ ਕੇ ਉਸਦਾ ਉੱਪਰਲਾ ਪੱਲਾ ਉਹ ਆਪਾਂ ਥੱਲੇ ਨੂੰ ਫੋਲਡ ਕਰਨਾ, ਜਿਹੜਾ ਥੱਲੜਾ ਪੱਲਾ ਹੋਊਗਾ ਉਸ ਨੂੰ ਉੱਪਰ ਨੂੰ ਫੋਲਡ ਕਰਨਾ। ਤੇ ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਇਸ ਲੜ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਕੱਢ ਕੇ ਤੇ ਬੈਕ ਤੱਕ ਜਿਹੜਾ ਲੜ ਨੂੰ ਆਪਾਂ ਸਾਫ਼ ਕਰ ਲੈਣਾ ਜੀ। ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜੇ ਆਪਣਾ ਇਸ ਲੜ ਦੇ ਉੱਤੇ ਹੱਥ ਫੇਰ ਜਿਹੜਾ ਆਪਾਂ ਨੇ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਪੱਗ ਪੈਨ ਥੱਲੇ 'ਚ ਹੀ ਲਿਆਉਣਾ। ਪੱਗ ਪੈਨ ਥੱਲੇ 'ਚ ਲਿਆਉਣ ਤੋਂ ਬਾਅਦ ਜਿਹੜਾ ਇਸ ਲੜ ਨੂੰ ਆਪਾਂ ਫਰੰਟ ਵੱਲ ਘੁਮਾ ਦੇਣਾ। ਫਰੰਟ ਵੱਲ ਘੁਮਾਉਣ ਤੋਂ ਬਾਅਦ ਜਿੰਨੀ ਕੁ ਤੁਸੀਂ ਇਸ ਲੜ ਦੀ ਚੌੜਾਈ ਰੱਖਣਾ ਚਾਹੁੰਦੇ ਹੋ, ਉਨੀ ਕੁ ਚੌੜਾਈ ਰੱਖ ਕੇ ਤੇ ਇਸ ਲੜ ਦੇ ਵਿੱਚ ਵਲ ਪਾ ਕੇ ਹਲਕੇ ਜਿਹੇ ਉੱਪਰ ਕਲਗੀ 'ਚ ਤੇ ਇਸ ਲੜ ਨੂੰ ਛੇਵੇਂ ਜਿਹੜਾ ਆਪਾਂ ਲੜ ਲਗਾਇਆ ਸੀਗਾ ਪੰਜਵਾਂ, ਉਸ ਲੜ ਥੱਲੇ ਦੱਬ ਦੇਵਾਂਗੇ। ਤੇ ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਤੇ ਜਿਹੜਾ ਹੁਣ ਆਪਣਾ ਕਲਗੀ ਲੜ ਹੋਊਗਾ, ਉਸ ਕਲਗੀ ਲੜ ਨੂੰ ਆਪਾਂ ਸੈੱਟ ਕਰਾਂਗੇ ਤੇ ਜਿਹੜੀ ਆਪਣੀ ਪੱਗ ਦੀ ਸ਼ੇਪ ਆ, ਉਸ ਸ਼ੇਪ ਨੂੰ ਵੀ ਆਪਾਂ ਜਿਹੜਾ ਸੈੱਟ ਕਰਨਾ। ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਵੀ ਆਪਾਂ ਨੇ ਕੱਢ ਲੈਣਾ ਜੀ। ਚੰਗੀ ਤਰ੍ਹਾਂ ਆਪਣੀ ਪੱਗ ਦੀ ਸੈਟਿੰਗ ਹੋ ਗਈ, ਉਹ ਆਪਾਂ ਨੇ ਕਰ ਲੈਣੀ ਆ। ਸਾਰੇ ਪੇਚਾਂ ਦੇ ਵਿੱਚ ਬਾਜ ਫੇਰ ਕੇ ਉਹਨਾਂ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਉਹ ਆਪਾਂ ਨੇ ਸੈੱਟ ਕਰ ਲੈਣਾ। ਤੇ ਹੁਣ ਜਿਹੜਾ ਆਪਾਂ ਨੇ ਸਿਰ ਢੱਕਣਾ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਲੈਣਾ। ਉਸ ਲੜ ਨੂੰ ਖਿੱਚਣ ਤੋਂ ਬਾਅਦ ਪੂਰੇ ਸਿਰ ਦੇ ਉੱਤੇ ਜਿਹੜਾ ਕਿ ਖਿਲਾਰ ਕੇ ਲੜਾਂ ਜਿਹੜਾ।
ਜਿਹੜਾ ਆਪਣਾ ਸਿਰ ਹੋਊਗਾ, ਸਿਰ ਨੂੰ ਵੀ ਜਿਹੜਾ ਆਪਾਂ ਲੜਾਂ ਥੱਲੇ ਦੇ ਕੇ ਜਿਹੜਾ ਆਪਾਂ ਸਿਰ ਨੂੰ ਕਵਰ ਕਰ ਦੇਣਾ ਜੀ ਚੰਗੀ। ਜੇਕਰ ਤੁਹਾਡਾ ਸਿਰ ਉੱਪਰੋਂ ਨੰਗਾ ਰਹਿ ਜਾਂਦਾ ਹੈ, ਤੁਸੀਂ ਰਵਾ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਆ ਉਹ ਢੱਕ ਸਕਦੇ ਹੋ। ਹੁਣ ਜਿਹੜਾ ਆਪਣਾ ਸਿਰ ਹੈਗਾ ਉਹ ਚੰਗੀ ਤਰ੍ਹਾਂ ਕਵਰ ਕਰ ਦੇਣਾ। ਜਿਹੜੀ ਆਪਣੀ ਬਾਕੀ ਪੱਗ ਦੀ ਵੀ ਸੈਟਿੰਗ ਹੋਊਗੀ, ਉਹ ਵੀ ਜਿਹੜੀ ਆਪਾਂ ਨਾਲ ਦੀ ਨਾਲ ਕਰੀ ਜਾਣੀ ਆ ਜੀ। ਜਿਹੜਾ ਆਪਾਂ ਕਲਗੀ ਲੜ ਲਗਾਇਆ ਸੀਗਾ, ਕਲਗੀ ਲੜ ਨੂੰ ਵੀ ਜਿਹੜਾ ਆਪਾਂ ਉੱਪਰੋਂ ਸੈੱਟ ਕਰਾਂਗੇ। ਦੋਨੇ ਅੱਖਾਂ ਜਿਹੜੇ ਆਪਣਾ ਕਲ ਉੱਤੋਂ ਵੀ ਜਿਹੜਾ ਆਪਣੇ ਬਾਜ ਦੇ ਨਾਲ ਜਿਹੜਾ ਆਪਣਾ ਲੜ ਬਾਜ ਦੇ ਨਾਲ ਜਿਹੜਾ ਆਪਣਾ ਸਿਰਾ ਕਵਰ ਕਰ ਦੇਣਾ ਜੀ। ਸਾਰੇ ਪੇਚਾਂ ਦੇ ਵਿੱਚ ਬਾਜ ਫੇਰ ਕੇ ਉਹਨਾਂ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਜਿਹੜਾ ਆਪਾਂ ਨੇ ਸੈੱਟ ਕਰ ਲੈਣਾ। ਤੇ ਜਿਹੜਾ ਆਪਣਾ ਪਿਛਲੇ ਲੜ ਨੂੰ ਦੋਨਾਂ ਸਾਈਡ ਤੋਂ ਜਿਹੜਾ ਆਪਾਂ ਫੋਲਡ ਕਰਨਾ। ਦੋਨਾਂ ਸਾਈਡ ਤੋਂ ਲੜ ਨੂੰ ਫੋਲਡ ਕਰਨ ਤੋਂ ਬਾਅਦ ਜਿਹੜਾ ਹੁਣ ਆਪਾਂ ਉਸ ਲੜ ਨੂੰ ਬੈਕ ਤੇ ਦੱਬ ਦੇਣਾ ਜੀ। ਤੇ ਜਿਹੜੀ ਹੁਣ ਆਪਣੀ ਪੱਗ ਕੰਪਲੀਟ ਹੋ ਚੁੱਕੀ ਆ। ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।